ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ VEDIC HILL YouTube channel ਤੇ। ਅੱਜ ਇੱਕ ਫੇਰ ਨਵੀਂ ਵੀਡੀਓ ਦੇ ਨਾਲ ਹਾਜ਼ਰ ਹਾਂ ਅਸੀਂ। ਅੱਜ ਤੁਹਾਨੂੰ ਆਪਾਂ ਲੈ ਕੇ ਆਏ ਹਾਂ ਸਾਗਵਾਨ ਦੇ ਖੇਤ ਦੇ ਵਿੱਚ, ਜਿਨ੍ਹਾਂ ਦੇ ਉੱਤੇ ਅਸੀਂ ਪਿਛਲੇ ਛੇ ਸੱਤ ਸਾਲ ਤੋਂ ਕੰਮ ਕਰ ਰਹੇ ਹਾਂ, ਜਿਹੜਾ ਕਿ hybrid tissue culture red Burma teak variety ਹੈਗੀ ਆ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਪੰਜ ਸਾਲ ਦੇ ਬੂਟੇ, ਕਿਉਂਕਿ ਕਿਸਾਨ ਜਿਹੜੇ ਸੀਗੇ ਉਹ ਸਾਡੀਆਂ ਬਾਕੀ ਵੀਡੀਓ ਵੀ ਦੇਖਦੇ ਸੀ ਔਰ ਉਹਨਾਂ ਨੂੰ ਦੇਖਣ ਵਿੱਚ ਛੋਟੇ ਬੂਟੇ ਜਿਹੜੇ ਉਹ ਅਸੀਂ ਦਿਖਾਉਂਦੇ ਹੁੰਦੇ ਸੀ ਵੀਡੀਓ। ਅੱਜ ਅਸੀਂ ਇਸ ਪਲਾਂਟ ਦੇ ਵਿੱਚ ਆ ਕੇ ਸਾਨੂੰ ਬੜੀ ਪ੍ਰਸੰਨਤਾ ਹੋਈ ਕਿ ਇਹ ਜਿਹੜੇ ਬੂਟੇ ਸਾਡੇ ਪੰਜ ਸਾਲ ਦੀ ਗਰੋਥ ਜਿਹੜੀ ਕਰ ਚੁੱਕੇ ਆ, ਔਰ ਅੱਜ ਅਸੀਂ ਤੁਹਾਨੂੰ ਇਹਨਾਂ ਦੀ ਜਿਹੜੀ ਗ੍ਰਿਥ ਉਹ ਵੀ ਦਿਖਾਵਾਂਗੇ, ਗਰੋਥ ਵੀ ਦਿਖਾਵਾਂਗੇ। ਔਰ ਇੱਥੇ ਇੱਕ ਮੈਂ ਚੀਜ਼ ਜ਼ਰੂਰ ਕਵਾਂਗਾ ਕਿ ਇਹ ਜਿਸ ਪਲਾਂਟ ਦੇ ਵਿੱਚ ਅਸੀਂ ਆਏ ਹੋਏ ਆ, ਇਹ ਪਲਾਂਟ ਬਿਲਕੁਲ ਹੀ ਕੇਅਰਲੈਸ ਹੈਗਾ ਆ ਜੀ। ਇੱਥੇ ਜਿਹੜਾ ਕਿਸਾਨ ਹੈਗਾ ਆ ਉਹ ਪਤਾ ਨਹੀਂ ਕੀ ਸੋਚ ਕੇ ਉਹਨੇ ਬੂਟੇ ਲਗਾਏ ਆ ਕਿ ਉਹਨੇ ਬੂਟਿਆਂ ਦੀ ਦੇਖਭਾਲ ਜਿਹੜੀ ਉਹ ਸਾਡੀ ਗਾਈਡਲਾਈਨ ਦੇ ਮੁਤਾਬਕ ਜਿਹੜੀ ਨਹੀਂ ਕੀਤੀ ਹੈਗੀ, ਕਿ ਪਾਣੀ ਵੀ ਕਦੀ ਲਗਾਇਆ ਜਾਂ ਸਾਨੂੰ ਦੇਖਣ 'ਚ ਇਹ ਲੱਗਦਾ ਕਿ ਸ਼ਾਇਦ ਉਹ ਕਦੀ ਖੇਤ ਵਿੱਚ ਆਇਆ ਵੀ ਨਾ ਹੋਵੇ। ਤੇ ਪਰ ਫਿਰ ਵੀ ਅਸੀਂ ਮਤਲਬ ਵੀਡੀਓ ਬਣਾ ਰਹੇ ਹਾਂ ਕਿ ਕਿਸਾਨਾਂ ਨੂੰ ਦੱਸ ਰਹੇ ਹਾਂ ਕਿ ਇਹ ਅਗਰ ਆਪਾਂ ਕੇਅਰ ਤੋਂ ਬਿਨਾਂ ਵੀ ਅਸੀਂ ਬੂਟੇ ਲਗਾਉਂਦੇ ਹਾਂ ਤਾਂ ਤਾਂ ਵੀ ਇਹ ਬੂਟੇ ਜਿਹੜੇ ਹੋ ਜਾਂਦੇ ਆ। ਔਰ ਅੱਜ ਤੁਹਾਨੂੰ ਅਸੀਂ ਨਾਲ ਆਪਣੇ ਫੀਤਾ ਲੈ ਕੇ ਆਏ, ਇੰਚ ਟੇਪ। ਅੱਜ ਤੁਹਾਨੂੰ ਇਹਨਾਂ ਦੀ ਆਪਾਂ ਗ੍ਰਿਥ ਵੀ ਦਿਖਾਵਾਂਗੇ, ਇਹਨਾਂ ਦੀ ਲੰਬਾਈ ਵੀ ਦਿਖਾਵਾਂਗੇ ਬੂਟਿਆਂ ਦੀ, ਕਿ ਇਹਨਾਂ ਨੇ ਪੰਜ ਸਾਲ ਵਿੱਚ ਆਪਣੀ ਗ੍ਰਿਥ ਜਿਹੜੀ ਹੈਗੀ, ਮੋਟਾਈ ਜਿਹੜੀ ਉਹ ਕਿੰਨੀ ਕੀਤੀ ਹੈਗੀ ਆ, ਔਰ ਇਹਨਾਂ ਨੇ ਆਪਣੀ ਹਾਈਟ ਜਿਹੜੀ ਉਹ ਕਿੰਨੀ ਲਈ ਆ, ਤਾਂ ਕਿ ਇਹ ਦੇਖ ਕੇ ਜਿਹੜਾ ਬਾਕੀ ਕਿਸਾਨਾਂ ਨੂੰ ਜਿਹੜਾ ਆ ਪਤਾ ਲੱਗ ਸਕੇ ਕਿ ਇਹ ਬੂਟੇ ਜਿਹੜੇ ਆ ਪੰਜਾਬ ਦੇ ਵਿੱਚ ਕਾਮਯਾਬ ਹੈਗੇ ਆ ਜਾਂ ਨਹੀਂ ਹੈਗੇ। ਇਹ ਤੁਸੀਂ ਆਪ ਹੀ ਕਮੈਂਟ ਕਰਕੇ ਦੱਸ ਦਿਓ ਮੈਨੂੰ। ਤੇ ਆ ਜਾਓ, ਮੈਂ ਤੁਹਾਡੇ ਨਾਲ ਤੁਹਾਨੂੰ ਲੈ ਕੇ ਚੱਲਦਾ। ਔਰ ਇੱਕ ਚੀਜ਼ ਮੈਂ ਹੋਰ ਇੱਥੇ ਦੱਸਾਂਗਾ ਕਿ ਅੱਜ ਸਾਡੇ ਕੋਲ ਭਾਜੀ ਮੋਹਾਲੀ ਤੋਂ ਆਏ ਹੋਏ ਆ। ਭਾਜੀ ਆਓ ਨਾਲ, ਮੋਹਾਲੀ ਤੋਂ ਆਏ ਸੀਗੇ ਸਪੈਸ਼ਲੀ, ਇਹਨਾਂ ਨੇ ਵੀ ਵਿਚਾਰ ਕਰਦੇ ਪਏ ਬੂਟੇ ਲਗਾਉਣ ਦਾ ਔਰ ਇਹ ਬੂਟੇ ਦੇਖਣ ਆਏ ਸੀ, ਤਾਂ ਮੈਂ ਇਹਨਾਂ ਨੂੰ ਇੱਥੇ ਲੈ ਕੇ ਆਇਆ। ਇਹਨਾਂ ਦੇ ਕਹਿਣ ਤੇ ਹੀ ਮੈਂ ਆਇਆ। ਮੈਂ ਪਹਿਲਾਂ ਵੀ ਘੱਟ ਹੀ ਆਉਂਦਾ ਹੁੰਦਾ ਸੀ ਇੱਥੇ, ਕਦੀ ਮਤਲਬ ਕਾਫੀ ਦੇਰੀ ਹੋ ਗਈ ਆਏ ਨੂੰ, ਤੇ ਇਹਨਾਂ ਦੇ ਕਹਿਣ ਤੇ ਮੈਂ ਇਹਨਾਂ ਨੂੰ ਦਿਖਾ ਦਿਖਾਉਣ ਵਾਸਤੇ ਲੈ ਕੇ ਆਇਆ। ਭਾਈ ਤੁਹਾਡੇ ਵੀ ਉਹ ਕਿੱਦਾਂ ਦੇ ਹੈਗੇ ਜੀ ਬੂਟੇ ਦੇਖ ਕੇ ਜਾਂ ਇਹ ਖੇਤ ਦੇਖ ਕੇ?
ਬੂਟੇ ਵੇਖ ਕੇ ਤਾਂ ਬੜਾ ਵਧੀਆ ਲੱਗਿਆ ਵੀ ਬਿਲਕੁਲ ਕੇਅਰ ਤੋਂ ਕੇਅਰ ਨਾ ਕਰਨ ਤੋਂ ਬਾਅਦ ਵੀ ਇਹ ਇੰਨੇ ਆਪਣੇ ਵਧੀਆ ਬੂਟੇ ਤਿਆਰ ਖੜੇ ਆ।
ਜੀ ਹਾਂ, ਕੇਅਰ ਦਾ ਤੁਸੀਂ ਥੱਲੇ ਦੇਖ ਸਕਦੇ ਹੋ ਨੀਚੇ। ਹਾਂ, ਇੱਥੇ ਪਾਣੀ ਦੀ ਕੋਈ ਖਾਲੀ ਨਹੀਂ ਹੈਗੀ ਵੀ ਜਿਹੜਾ ਪਾਣੀ ਲਗਾਇਆ ਹੋਇਆ ਦਰਸ਼ਕਾਂ ਨੂੰ ਦਿਸਦਾ ਹੀ ਹੋਏਗਾ। ਤੇ ਫਿਰ ਵੀ ਬੂਟੇ ਜਿਹੜੇ ਆ, ਜੇ ਆਪਾਂ ਇਸ ਬੂਟੇ ਦੀ ਭਾਜੀ ਗ੍ਰਿਥ ਦੇਖੀਏ, ਮੋਟਾਈ ਪੰਜ ਸਾਲ ਦੇ ਵਿੱਚ ਇਹ ਬੂਟਾ ਜਿਹੜਾ ਆ ਆਪਣੀ ਮੋਟਾਈ ਦੇਖੋ ਇੱਕੀ ਇੰਚ ਲੈ ਗਿਆ ਜੀ। ਫੀਤਾ ਸਿੱਧਾ ਕਰ ਲਈਏ ਆਪਾਂ, ਇਹ ਇੱਕੀ ਇੰਚ ਮੋਟਾਈ ਲੈ ਗਿਆ ਜੀ ਆਪਣੀ, ਹਨਾ ਜੀ?
ਹਾਂ, ਵੀਹ ਤੋਂ ਇੱਕੀ ਦੇ ਕਰੀਬ ਹੈ। ਇਸ ਤੋਂ ਮੋਟੇ ਵੀ ਹੈਗੇ ਆ ਵਿੱਚ ਪਏ ਆ।
ਇੱਕੀ, ਹਾਂ ਵੀਹ ਤੋਂ ਇੱਕੀ ਦੇ, ਇਸ ਤੋਂ ਮੋਟੇ ਵੀ ਜੇ ਆਪਾਂ ਆਹ ਬੂਟੇ ਨੂੰ ਚੱਲ ਚੱਲੀਏ, ਵਿੱਚ ਪਤਲੇ ਵੀ ਹੈਗੇ ਆ, ਵਿੱਚ ਪਤਲੇ, ਹਾਂ ਕੇਅਰ ਨਹੀਂ ਕੀਤੀ ਹੈਗੀ।
ਆਹ ਦੇਖੋ। ਹਾਂ, ਪਤਲੀ ਵੇਖ ਜੇ ਕੇਅਰ ਹੀ ਨਹੀਂ ਕੀਤੀ ਤਾਂ।
ਤਾਂ ਅਗਰ ਇਹ ਬੂਟਾ ਆਪਾਂ ਲਈਏ, ਇਹ ਅਠਾਈ ਇੰਚ ਹੋ ਗਿਆ ਜੀ, ਅਠਾਈ ਇੰਚ ਹੋ ਗਿਆ ਜੀ ਇਹ ਸਤਾਈ, ਸਾਢੇ ਸਤਾਈ ਤੱਕ, ਠੀਕ ਹੈ।
ਅਠਾਈ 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 ਇੰਚ।
ਨਹੀਂ ਜੇ ਪੰਜ ਸਾਲ ਚ ਭਾਜੀ ਅਠਾਈ ਇੰਚ, ਤਾਂ ਅਸੀਂ ਦਰਸ਼ਕਾਂ ਨੂੰ ਇਹੀ ਕਹਿੰਦੇ ਆ ਕਿ ਦਸ ਤੋਂ ਬਾਰਾਂ ਸਾਲ ਚ ਛੱਤੀ ਇੰਚ। ਤੇ ਕੀ ਲੱਗਦਾ ਭਾਜੀ ਤੁਹਾਨੂੰ ਇਹ ਹੋ ਜੂ?
ਨਾ ਹੋਏਗਾ, ਡੈਫੀਨਿਟਲੀ ਹੋਏਗਾ
ਉਹ ਹੋਏਗਾ ਬਿਲਕੁਲ
ਹੋ ਜਾਣਗੇ ਜੀ।
ਜੀ।
ਬਿਲਕੁਲ।
ਹੁਣ ਮੰਨ ਲਓ ਵਿੱਚ ਜੇ ਪਤਲੇ ਵੀ ਆਪਣੇ ਰਹਿ ਗਏ ਆ ਤੇ ਇਹਦੀਆਂ ਆਪਾਂ ਤਿੰਨ ਵਾਰੀ ਕਟਿੰਗ ਕਰ ਸਕਦੇ, ਜਿੱਦਾਂ ਮੋਟੇ ਬੂਟੇ ਵਿੱਚੋਂ ਆਪਾਂ ਪਹਿਲਾਂ ਕਢਾ ਦਈਏ, ਜਿਹੜੇ
ਠੀਕ ਹੈ ਜੀ।
ਠੀਕ ਹੈ,
ਪਤਲੇ ਬੂਟੇ ਉਹ ਸਾਲ ਡੇਢ ਸਾਲ ਬਾਅਦ ਦੁਬਾਰਾ ਕਢਾ ਦਈਏ। ਫਿਰ ਇਹਦੇ ਨਾਲ ਕੀ ਹੋਏਗਾ ਕਿ ਇਹ ਬੂਟਾ ਨਿਕਲਣ ਦੇ ਨਾਲ ਦੂਜੇ ਬੂਟੇ ਨੂੰ ਹਵਾ ਜਿਹੜਾ ਡਿਸਟੈਂਸ ਮਿਲ ਜਾਏਗਾ, ਸਪੇਸ ਮਿਲ ਜਾਏਗਾ ਹਵਾ ਦਾ, ਔਰ ਉਹਨੂੰ ਖੁਰਾਕ ਵੀ ਜ਼ਿਆਦਾ ਮਿਲੇਗੀ, ਉਹ ਬੂਟਾ ਜਲਦੀ ਹੋ ਜਾਏਗਾ ਗਰੋਥ, ਠੀਕ ਹੈ ਜੀ।
ਠੀਕ ਹੈ।
ਇਸ ਕਰਕੇ ਇਹ ਜਿਹੜਾ ਆ ਇਹ ਹਾਈਬ੍ਰਿਡ ਟਿਸ਼ੂਕਲਚਰ ਬੂਟੇ ਜਿਹੜੇ ਹੈਗੇ ਆ, Red Burma teak variety ਹੈਗੀ ਆ ਜੀ, ਇਹ ਉਹ ਵਾਲੇ ਬੂਟੇ ਆ। ਔਰ ਮੈਨੂੰ ਤਾਂ ਦੇਖ ਕੇ ਭਾਜੀ ਬਹੁਤ ਵਧੀਆ ਲੱਗਿਆ।
ਵਿਦਆਊਟ ਕੇਅਰ ਹੈ, ਵਿਦਆਊਟ ਕੇਅਰ, ਬਿਨਾਂ
ਹਾਂਜੀ, ਬਿਨਾਂ ਕੇਅਰ ਤੋਂ ਤਾਂ ਤੁਸੀਂ ਦੇਖ ਹੀ ਰਹੇ ਹੋ ਖੇਤ ਦਾ ਹਾਲ ਹੀ। ਇੱਧਰ ਨੂੰ ਦਿਖਾ ਦਿਓ ਮਾੜਾ ਜਿਹਾ ਕੈਮਰਾ ਦਿਖਾਓ ਜੀ, ਇਹ ਬਿਨਾਂ ਕੇਅਰ ਤੋਂ ਹੈਗਾ ਆ, ਜੰਗਲ ਏਰੀਆ ਬਣਿਆ ਆ ਬੂਟਿਆਂ ਦਾ, ਔਰ ਇਹਦੀ ਛੰਗਾਈ ਵੀ ਨਹੀਂ ਹੋਈ ਹੋਈ ਹੈ ਬੂਟਿਆਂ ਦੀ, ਔਰ ਸਾਫ਼ ਸਫਾਈ ਵੀ ਨਹੀਂ ਕੀਤੀ ਹੈਗੀ, ਤਾਂ ਤਾਂ ਵੀ ਜਿਹੜੇ ਬੂਟੇ ਸਾਡੇ ਜਿਹੜੇ ਚੱਲੇ ਹੋਏ ਆ, ਇਹ ਨਹੀਂ ਕਿ ਬੂਟੇ ਜਿਹੜੇ ਖਰਾਬ ਆ ਜਾਂ ਇਹ ਚੱਲੇ ਨਹੀਂ ਹੈਗੇ, ਕਿਉਂਕਿ ਇਹ ਚੀਜ਼ ਜਿਹੜੀ ਅੱਜ ਤੱਕ ਦਰਸ਼ਕਾਂ ਨੂੰ ਮੇਰੇ ਖਿਆਲ ਪੰਜਾਬ 'ਚ ਕਿਸੇ ਨੇ ਦਿਖਾਈ ਨਹੀਂ ਹੈਗੀ।
ਕੁਛ ਵੀ ਨਹੀਂ ਹੈਗਾ ਜੀ।
ਨਹੀਂ ਨਹੀਂ,
ਜਿੰਨੀਆਂ ਕੰਪਨੀਆਂ ਆਈਆਂ ਉਹਨਾਂ ਛੋਟੇ ਬੂਟੇ ਲੱਗੇ ਹੋਏ ਦਿਖਾਏ ਆ ਛੇ ਮਹੀਨੇ ਦੇ, ਸਾਲ ਦੇ। ਤੇ ਮੈਂ ਅੱਜ ਸਪੈਸ਼ਲੀ ਜਿਹੜਾ ਇਹ ਬੂਟੇ ਜਿਹੜੇ ਕਿਸਾਨਾਂ ਨੂੰ ਦਿਖਾ ਰਿਹਾ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਤੇ ਆਪਣੇ ਕਮੈਂਟ ਜਿਹੜੇ ਆ ਉਹਨਾਂ ਦੇ ਵਿੱਚ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਔਰ ਬੂਟਿਆਂ ਦੀ ਗਰੋਥ ਜਿਹੜੀ ਉਹ ਕਿੱਦਾਂ ਦੀ ਲੱਗੀ।
ਇੱਕ ਹੋਰ ਹੈ ਭਾਜੀ ਦੇ ਬੜੀ ਬੜੀ ਵਧੀਆ ਗੱਲ ਹੈ ਵੀ ਇਹਨਾਂ ਨੇ ਜੇ ਨਰਸਰੀ ਕਿਤੇ ਆਊਟ ਆਫ ਸਾਈਡ ਤੇ ਨਹੀਂ ਰੱਖੀ ਹੋਈ, ਆਪਣੇ ਘਰੇ ਹੀ ਹੈ, ਉੱਥੇ ਹੀ ਇਹਨਾਂ ਦਾ ਹੋਮ ਹੈ।
ਜੀ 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 ਜੀ
ਵੀ ਹਾਂ, ਇਹ ਤਾਂ ਨਹੀਂ ਹੈਗਾ ਕੋਈ ਬਾਹਰ ਤੋਂ ਕੰਪਨੀ ਆਈ ਹੈ, ਸਮਾਨ ਦੇ ਕੇ ਤੁਹਾਨੂੰ ਭੱਜ ਗਈ।
ਬਿਲਕੁਲ ਬਿਲਕੁਲ ਬਿਲਕੁਲ
ਇਹ ਇਹਨਾਂ ਦਾ ਹੋਮ ਟਾਊਨ ਇੱਥੇ ਹੀ ਹੈ, ਇੱਥੇ ਹੀ ਰਹਿ ਰਹੇ ਹੈ ਇਹ। ਤੇ ਇੱਕ ਹੋਰ ਐਵੇਂ ਜਿਸ ਤਰ੍ਹਾਂ ਹੁਣ ਕੰਪਨੀ ਨਾਲ ਤਾਂ ਐਵੇਂ ਹੁੰਦਾ ਵੀ ਆਪਾਂ ਵੇਚ ਕੇ ਚਲੇ ਜਾਈਏ, ਹਨਾ।
ਬਿਲਕੁਲ
ਹੁਣ ਤੁਸੀਂ ਸਾਨੂੰ ਜਵਾਬ ਦਿੱਤਾ ਵੀ ਭਾਜੀ ਹੁਣ ਤੁਹਾਡੇ ਬੂਟੇ ਨਹੀਂ ਲੱਗਣੇ, ਤੁਹਾਡੇ ਕੋਲ ਆਲਰੇਡੀ ਬੂਟੇ ਵੀ ਪਏ ਆ, ਤੁਸੀਂ ਦੇ ਸਕਦੇ ਆ, ਪੈਸੇ ਵੱਟ ਸਕਦੇ ਆ।
ਬਿਲਕੁਲ ਬਿਲਕੁਲ ਜੀ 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 ਬਿਲਕੁਲ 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 ਬਿਲਕੁਲ। ਹੁਣ ਭਾਜੀ ਇਹ ਤੁਹਾ ਚਲੋ ਤੁਸੀਂ, ਮੈਂ ਗੱਲ ਕਰਨਾ ਤਾਂ ਨਹੀਂ ਚਾਹੁੰਦਾ ਸੀ, ਤੁਸੀਂ ਗੱਲ ਸਟਾਰਟ ਕਰਤੀ।
ਹਾਂਜੀ
ਹੁਣ ਕਾਫੀ ਕਿਸਾਨ ਆ, ਕਿਉਂਕਿ YouTube ਤੇ ਚੈਨਲ ਆ ਤਾਂ ਨੰਬਰ ਸਾਰੇ ਲੈ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ
ਹੁਣ ਕਾਫੀ ਕਿਸਾਨ ਇਦਾਂ ਦੇ ਆ ਜਿਨ੍ਹਾਂ ਨੇ ਹੋਰ ਕੰਪਨੀਆਂ ਤੋਂ ਬੂਟੇ ਲਗਵਾਏ ਸੀ ਔਰ ਦੁਬਾਰਾ ਉਹਨਾਂ ਨੂੰ ਵਿਚਾਰਿਆਂ ਨੂੰ ਇੰਨੀ ਕੁ ਪ੍ਰੋਬਲਮ ਆਈ ਕਿ ਉਹਨਾਂ ਨੂੰ ਬੂਟਿਆਂ ਦੀ ਕੇਅਰ ਬਾਰੇ ਜਾਣਕਾਰੀ ਨਹੀਂ। ਹੁਣ ਤੁਸੀਂ ਵੀ ਇਹ ਨਵਾਂ ਬੂਟਾ ਪਹਿਲੀ ਵਾਰੀ ਲਗਾਉਣਾ,
ਬਿਲਕੁਲ
ਹਾਂਜੀ ਹਾਂਜੀ ਬਿਲਕੁਲ।
ਤੁਹਾਨੂੰ ਇਹਦਾ ਬਾਰੇ ਪਤਾ ਨਹੀਂ ਇਹਨੂੰ ਕੀ ਪ੍ਰੋਬਲਮ ਆਉਣੀ ਹੈ ਜਾਂ ਇਹਦਾ ਕੇਅਰ ਕਿੱਦਾਂ ਕਰਨੀ ਹੈ। ਤਾਂ ਉਹ ਬੰਦੇ ਜਿਹੜੇ ਆ ਮੇਰੇ ਕੋਲ ਗਾਈਡਲਾਈਨ ਲੈਂਦੇ ਪਏ ਆ, ਤਿੰਨ ਤਿੰਨ ਚਾਰ ਚਾਰ ਸਾਲ ਹੋ ਗਏ ਆ, ਮੈਂ ਉਹਨਾਂ ਕੋਲ ਕੋਈ ਚਾਰਜ ਨਹੀਂ ਕਰਦਾ ਪਿਆ ਗਾਈਡਲਾਈਨ ਦਾ, ਮੈਂ ਸਿਰਫ ਇੱਕ ਹੈਲਪ ਕਰਦਾ ਪਿਆ ਕਿ ਜੇ ਮੈਂ ਜ਼ਿਮੀਂਦਾਰ ਹਾਂ ਤਾਂ ਉਹ ਵੀ ਜ਼ਿਮੀਂਦਾਰ ਆ, ਕਿਤੇ ਨਾ ਕਿਤੇ ਉਹਨਾਂ ਨੇ ਵੀ ਆਪਣਾ ਪੈਸਾ ਇਨਵੈਸਟ ਕੀਤਾ ਤਾਂ ਉਹਦਾ ਬੈਨੀਫਿਟ।
ਬਹੁਤ ਬੜੀ ਵਧੀਆ ਗੱਲ ਹੈ। ਸਹੀ ਗੱਲ।
ਹੁਣ ਉਹ ਬੰਦਿਆਂ ਨੂੰ ਜਦੋਂ ਮੈਂ ਪੁੱਛਿਆ, ਮੈਂ ਕਿਹਾ ਭਾਜੀ ਵੀ ਜਦੋਂ ਤੁਸੀਂ ਜਿਹੜੀ ਕੰਪਨੀ ਕੋਲ ਬੂਟੇ ਲਵਾਏ ਸੀ ਤੁਸੀਂ ਉਹਨਾਂ ਨਾਲ ਸੰਪਰਕ, ਉਹ ਕਹਿੰਦੇ ਭਾਜੀ ਉਹ ਸਾਡਾ ਫੋਨ ਹੀ ਨਹੀਂ ਚੱਕਦੇ, ਉਹ ਸਾਡੇ ਨਾਲ ਗੱਲ ਹੀ ਨਹੀਂ ਕਰਦੇ ਜਾਂ ਨੰਬਰ ਬਦਲ ਲੈਂਦੇ ਆ। ਯਾਨੀ ਕਿ ਜਿਹੜਾ ਆਮ ਕੰਪਨੀਆਂ ਜਾਂ ਨਰਸਰੀਆਂ ਹੈਗੀਆਂ ਉਹਨਾਂ ਨੂੰ ਮਤਲਬ ਹੁੰਦਾ ਕਿ ਬੂਟਾ ਵੇਚੋ, ਪੈਸੇ ਲਓ ਤੇ ਉਸ ਤੋਂ ਬਾਅਦ ਨਿਕਲੋ ਜੀ।
ਵੇਚੋ ਪੈਸੇ ਤੇ ਲੰਘ ਜਾਓ ਆਪਣਾ।
ਉਹ ਬੰਦਾ ਬੰਦਾ ਭਾਵੇਂ ਉਹ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਕਹਿ- ਕਹਿੰਦੇ ਹੁੰਦੇ ਨਾ ਸਿਆਣੇ ਵੀ ਲਾਗੀਆਂ ਨੇ ਲਾਗ ਲੈਣਾ, ਭਾਵੇਂ ਜਾਂਦੀ ਰਹਿੰਦੀ ਹੋ ਜੇ, ਹਨਾ ਜੀ, ਉਹਨਾਂ ਦਾ ਹਿਸਾਬ ਕਿਤਾਬ ਇਦਾਂ ਆ।
ਇਹ ਠੀਕ ਹੈ। ਹਾਂ, ਜੋ ਮਰਜ਼ੀ ਹੋ ਜੇ, ਬੰਦੇ ਨੂੰ ਕੀ ਹੈ। ਇਹ ਠੀਕ ਹੈ।
ਚਲੋ ਅਸੀਂ ਫਿਰ ਵੀ ਮਤਲਬ ਨੈਗੇਟਿਵ ਨਹੀਂ ਕਰਦੇ ਬੰਦਿਆਂ ਨੂੰ, ਤੇ ਮੇਰਾ ਖਿਆਲ ਉਹ ਵਿੱਚ ਮੇਰੀਆਂ ਵੀਡੀਓ ਵੀ ਉਹ ਬੰਦੇ ਦੇਖਣਗੇ ਜਿਨ੍ਹਾਂ ਦੇ ਬੂਟੇ ਲੱਗੇ ਹੋਏ ਆ, ਜਿਹੜੇ ਮੇਰੇ ਕੋਲ ਗਾਈਡਲਾਈਨ ਲੈਂਦੇ ਪਏ ਆ ਨਾ, ਉਹ ਵੀਡੀਓ ਮੇਰੀ ਦੇਖਣਗੇ ਜ਼ਰੂਰ ਔਰ ਕਮੈਂਟ ਵੀ ਕਰਨਗੇ ਉਹ, ਮੈਨੂੰ ਪਤਾ, ਕਿਉਂਕਿ ਉਹ ਕਾਫੀ ਬੰਦੇ ਹੈਗੇ ਜਿਹੜੇ ਬਾਹਰ ਆ ਫੋਰਨ ਦੇ ਵਿੱਚ, ਬਾਹਰ ਤੋਂ ਮੈਨੂੰ ਫੋਨ ਆਉਂਦੇ ਆ।
ਨਹੀਂ ਨਹੀਂ, ਚਲੋ ਵਧੀਆ ਗੱਲ ਹੈ ਜੀ। ਹੂੰ ਹੂੰ ਹੂੰ।
ਇੱਕ ਭਾਜੀ ਅਪਰੇ ਤੋਂ ਹੈਗੇ ਆ, ਅਹ ਸਿਮਰਨ ਆ ਨਾਂ ਉਹਨਾਂ ਦਾ, ਉਹਨਾਂ ਨੇ ਵੀ ਹੋਰ ਕੰਪਨੀ ਤੋਂ ਬੂਟੇ ਲਵਾਏ ਸੀ, ਉਹ ਵੀ ਗਾਈਡਲਾਈਨ ਮੇਰੇ ਕੋਲ ਦੋ ਤਿੰਨ ਸਾਲ ਹੋ ਗਏ ਲੈਂਦੇ। ਫਿਰ ਇੱਕ ਇੱਧਰ ਘਨੌਲੀ ਤੋਂ ਹੈਗੇ ਅੰਕਲ, ਐਕਸੀਅਨ ਰਿਟਾਇਰ, ਉਹਨਾਂ ਦੇ ਹੋਰ ਕੰਪਨੀ, ਮਤਲਬ ਕਾਫੀ ਬੰਦੇ ਆ ਇਦਾਂ ਦੇ।
ਚਲੋ ਵਧੀਆ ਗੱਲ ਹੈ, ਦੇਣੀ ਚਾਹੀਦੀ ਹੈ ਜਦੋਂ ਲਾਏਗੀ।
ਹਾਂ ਬਿਲਕੁਲ ਬਿਲਕੁਲ। ਮੇਰਾ ਭਾਜੀ ਉਹਦੇ ਚ ਕੀ ਜਾਂਦਾ ਹੈ, ਮੇਰੇ ਬ੍ਰੌਡਕਾਸਟ ਗਰੁੱਪ ਬਣੇ ਹੋਏ ਆ, ਮੈਂ ਉਹ 'ਚ ਇਨਫੋਰਮੇਸ਼ਨ ਪਾ ਦਿੰਦਾ, ਉਹਦੇ 'ਚ ਕਿਸਾਨਾਂ ਦੇ ਨੰਬਰ ਆ, ਉਹਨਾਂ ਨੂੰ ਜਾਣਕਾਰੀ ਚੱਲ ਜਾਂਦੀ ਹੈ। ਜੇ ਫਿਰ ਵੀ ਕੋਈ ਨਹੀਂ ਪਤਾ ਲੱਗਦਾ ਤੇ ਉਹ ਸਿੱਧਾ ਮੇਰੇ ਨਾਲ ਸੰਪਰਕ ਕਰ ਲੈਂਦੇ ਆ ਜਾਂ ਮੈਨੂੰ ਫੋਟੋਆਂ ਭੇਜ ਦਿੰਦੇ ਆ ਬੂਟੇ ਦੀਆਂ, ਮੈਂ ਜਾਣਕਾਰੀ ਦੇ ਦਿੰਦਾ ਭਾਜੀ। ਤੇ ਜੇ ਕੰਮ ਕਰਨਾ ਤਾਂ ਵਧੀਆ ਤਰੀਕੇ ਨਾਲ ਮੇਰਾ ਖਿਆਲ ਕਰਨਾ ਚਾਹੀਦਾ, ਹਨਾ ਜੀ, ਕਿਉਂਕਿ ਸਾਰੇ ਆਪਣੇ ਵਰਗੇ ਹੀ ਹੁੰਦੇ ਆ।
ਠੀਕ ਹੈ। ਨਹੀਂ ਨਹੀਂ, ਸਹੀ ਗੱਲ ਹੈ ਜੀ। ਹਾਂ, ਨਹੀਂ, ਸਹੀ ਹੈ, ਸਹੀ ਹੈ ਬਿਲਕੁਲ।
ਚਲੋ ਮੈਨੂੰ ਲੱਗਦਾ ਜੀ ਵੀਡੀਓ ਜਿਹੜੀ ਲੰਬੀ ਹੋ ਗਈ ਆ ਤੇ ਵਧੀਆ ਜਾਣਕਾਰੀ ਮਿਲ ਗਈ ਹੋਵੇ ਕਿਸਾਨਾਂ ਨੂੰ। ਸੋ ਧੰਨਵਾਦ ਸਾਰਿਆਂ ਦਾ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ।